ਤਿੰਨ ਖਬਰਾਂ ਨੇ ਧਿਆਨ ਖਿੱਚਿਆ। ਪਹਿਲੀ ਖਬਰ ਹੈ ਕਿ ਇੱਕ 8 ਸਾਲਾਂ ਦੀ ਛੋਟੀ ਜੀ ਬੱਚੀ ਨੂੰ ਥਾਣੇ ਦੀ ਮੁਖੀ ਬਣਾਇਆ ਗਿਆ, ਥਾਣੇ ਦੀ ਐਸਐਚਓ ਬਣਾਇਆ ਗਿਆ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਐਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ ਤਿੰਨ ਜਣਿਆਂ ਦਾ। ਉਹ ਕਿਸ ਤਰ੍ਹਾਂ ਐਨਕਾਊਂਟਰ ਹੋਇਆ, ਇਹਦੇ ਉੱਪਰ ਵੀ ਗੱਲ ਕਰਦੇ ਆ ਤੇ ਨਾਲੇ ਕੁਝ ਵੱਡੇ ਸਵਾਲ ਨੇ, ਉਹਨਾਂ ਤੇ ਗੱਲ ਕਰਾਂਗੇ। ਉਧਰ ਪੰਜਾਬ ਦੇ ਪੁਲਿਸ ਮੁਖੀ DGP ਗੌਰਵ ਯਾਦਵ ਨੇ ਇੱਕ ਹਥਿਆਰਾਂ ਦੀ ਬਹੁਤ ਵੱਡੀ ਖੇਪ ਅੱਜ ਫੇਰ ਬਰਾਮਦ ਕਰਨ ਦਾ ਦਾਅਵਾ ਕੀਤਾ। ਉਹ ਕਿੱਥੋਂ, ਕਿਸ ਤਰ੍ਹਾਂ ਕੀਤਾ, ਉਹ ਤੇ ਗੱਲ ਕਰਾਂਗੇ। ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਬਹੁਤ ਵੱਡਾ ਹੰਗਾਮਾ ਹੋਇਆ, ਬੜਾ ਕੁਝ ਉੱਥੇ ਡਰਾਮਾ ਹੋਇਆ, ਉਹਦੇ ਤੇ ਗੱਲ ਕਰਾਂਗੇ। ਪਹਿਲੀ ਖਬਰ ਹੈ ਕਿ ਇੱਕ ਛੋਟੀ ਜੀ ਮਾਸੂਮ ਬੱਚੀ ਅਨੂ, ਜਿਹਨੂੰ 8 ਸਾਲ ਦੀ ਉਮਰ ਦੇ ਵਿੱਚ ਥਾਣੇ ਦਾ ਐਸਐਚਓ ਲਾਇਆ ਗਿਆ, ਥਾਣੇ ਦਾ ਮੁਖੀ ਲਾਇਆ ਗਿਆ। ਹੁਣ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਵੀ ਐਦਾਂ ਕਿਵੇਂ ਹੋ ਸਕਦਾ ਹੈ, 8 ਸਾਲ ਦੀ ਬੱਚੀ ਨੂੰ ਥਾਣੇ ਦਾ ਮੁਖੀ ਕਿਵੇਂ ਲਾਇਆ ਜਾ ਸਕਦਾ ਹੈ? ਦੋਸਤੋ, ਗੱਲ ਬੜੀ ਪਿਆਰੀ ਜੀ ਹੈ ਤੇ ਮੈਂ ਲੱਗਾ ਕਿ ਤੁਹਾਨੂੰ ਸੁਣਾਈ ਜਾਵੇ। ਹੋਇਆ ਇੰਜ ਕਿ ਆਪਣੇ ਦੇਸ਼ ਦੇ ਹਰਿਆਣਾ ਦੇ ਨਾਰਨੌਲ ਦੇ ਵਿੱਚ ਜਿਹੜਾ ਥਾਣਾ ਹੈ, ਉੱਥੋਂ ਦੇ ਜਿਹੜਾ ਥਾਣਾ ਮੁਖੀ ਹੈ ਛਤਰਪਾਲ, ਅਸਲ 'ਚ ਉੱਥੇ ਇੱਕ ਸਕੂਲ ਹੈ ਤੇ ਸਕੂਲ ਦੇ ਬੱਚਿਆਂ ਨੂੰ ਥਾਣਾ ਵਿਜ਼ਿਟ ਕਰਾਉਣ ਵਾਸਤੇ ਲੈ ਕੇ ਆਏ ਸੀ ਤੇ ਉਹ ਛੋਟੀ ਜੀ ਨੰਨੀ ਮੁੰਨੀ ਬੱਚੀ ਹੈ, ਉਹਨੇ ਉੱਥੇ ਆ ਕੇ ਤੇ ਕਿਹਾ ਵੀ ਮੈਂ ਵੀ ਥਾਣਾ ਐਸਐਚਓ ਬਣਨਾ ਚਾਹੁੰਦੀ ਆ। ਤਾਂ ਕਹਿੰਦੀ ਮੈਂ ਥਾਣੇ ਦਾ ਐਸਐਚਓ ਬਣਨਾ ਹੈ। ਤਾਂ ਉਹ ਬੱਚੀ ਦੀ ਮੰਗ, ਜਿੱਦ ਇਸ ਕਿਸਮ ਦੀ ਇੰਨੀ ਵਧੀਆ ਤੇ ਪਿਆਰੀ ਲੱਗੀ, ਥਾਣੇ ਦੇ ਮੁਖੀ ਨੇ ਆਪਣੇ ਉੱਚ ਅਫਸਰਾਂ ਨਾਲ ਗੱਲ ਕੀਤੀ ਵੀ ਇੰਨੇ ਸਾਰੇ ਬੱਚੇ ਆਏ ਨੇ ਥਾਣਾ ਵੇਖਣ, ਉਹਨਾਂ 'ਚ ਇੱਕ ਛੋਟੀ ਜਿਹੀ ਬੱਚੀ ਜਿਹੜੀ ਸਾਰੇ ਬੱਚਿਆਂ 'ਚ ਇਹ ਕਹਿ ਬੈਠੀ ਹੈ ਕਿ ਮੈਂ ਤਾਂ ਆਪ ਐਸਐਚਓ ਬਣਨਾ ਹੈ, ਤੇ ਵੀ ਕਿਵੇਂ ਅਸੀਂ ਐਸਐਚਓ ਦੀ ਕੁਰਸੀ ਤੇ ਉਹਨੂੰ 2-3 ਘੰਟੇ ਐਸਐਚਓ ਬਣ ਕੇ ਬਿਠਾ ਦਈਏ। ਤਾਂ ਉੱਪਰਲੇ ਅਫਸਰਾਂ ਨੇ ਇਜਾਜ਼ਤ ਦੇ ਦਿੱਤੀ ਤੇ ਫਿਰ ਉਸ ਬੱਚੀ ਨੂੰ ਥਾਣੇ ਦੀ ਐਸਐਚਓ 3 ਘੰਟਿਆਂ ਲਈ ਬਣਾ ਕੇ ਰੱਖਿਆ ਗਿਆ। ਤੇ ਫਿਰ ਜਦੋਂ ਪੱਤਰਕਾਰਾਂ ਨੇ ਉਹਨੂੰ ਪੁੱਛਿਆ ਵੀ ਜੇ ਤੂੰ ਬਣ ਗਈ ਐਸਐਚਓ ਤਾਂ ਕੀ ਕਰੇਂਗੀ, ਤਾਂ ਉਹਦਾ ਉਹੀ ਭੋਲਾ ਭਾਲਾ ਜਵਾਬ ਸੀ ਜੋ ਫਿਲਮਾਂ ਫੁਲਮਾਂ 'ਚ ਆਪਾਂ ਸੁਣਦੇ ਰਹਿੰਦੇ ਆ, ਮੈਂ ਗੁੰਡਿਆਂ ਬਦਮਾਸ਼ਾਂ ਨੂੰ, ਚੋਰਾਂ ਨੂੰ ਫੜਾਂਗੀ, ਮਾਰਾਂਗੀ। ਹੁਣ ਉਹ ਜਿਹੜਾ ਕੁੜੀ ਨੇ ਉਹ ਦਾਅਵਾ ਕੀਤਾ, ਦੇਖੋ ਇਹ ਦਾਅਵਾ ਬਹੁਤ ਵੱਡੀ ਗੱਲ ਜਿਹੜੀ ਆ ਉਹ ਪੇਸ਼ ਕਰਦਾ ਹੈ। ਜਦੋਂ ਉਹ ਬੱਚੀ ਹੈ ਤਾਂ ਉਹ ਕਹਿ ਰਹੀ ਹੈ ਕਿ ਮੈਂ ਜੇ ਐਸਐਚਓ ਬਣੀ ਤਾਂ ਮੈਂ ਗੁੰਡਿਆਂ ਨੂੰ, ਬਦਮਾਸ਼ਾਂ ਨੂੰ ਫੜਾਂਗੀ ਤੇ ਇਹ ਸਾਰਾ ਕੁਝ ਰੋਕਾਂਗੀ। ਪਰ ਜਦੋਂ ਅਸੀਂ ਅਸਲੀਅਤ 'ਚ ਵੇਖਦੇ ਹਾਂ ਤੇ ਆਪਣੇ ਦੇਸ਼ 'ਚ ਥਾਣੇ ਬਹੁਤ ਨੇ, ਪੁਲਿਸ ਬਹੁਤ ਆ, ਐਸਐਚਓ ਬਹੁਤ ਨੇ, ਪਰ ਇੱਥੇ ਕਾਨੂੰਨ ਵਿਵਸਥਾ ਕਦੇ ਵੀ ਸਹੀ ਨਹੀਂ ਹੋਈ। ਗੁੰਡੇ ਬਦਮਾਸ਼ ਇੱਥੇ ਆਮ ਹੀ ਫਿਰਦੇ ਨੇ, ਚੋਰੀਆਂ ਲੁੱਟਾਂ ਖੋਹਾਂ ਆਮ ਹੀ ਹੁੰਦੀਆਂ ਨੇ, ਭੋਲੇ ਭਾਲੇ ਆਮ ਲੋਕ ਫੜੇ ਜਾਂਦੇ ਨੇ, ਗੁੰਡੇ ਬਦਮਾਸ਼ ਤੇ ਘਪਲੇਬਾਜ਼ ਉਹ ਬਾਹਰ ਫਿਰਦੇ ਨੇ, ਉਹ ਰਾਜ ਕਰਦੇ ਫਿਰਦੇ ਨੇ।
ਇੱਥੋਂ ਤੱਕ ਕਹਾਣੀ ਹੈ। ਹੁਣ ਉਹ ਬੱਚੀ ਜਿਵੇਂ ਜਿਵੇਂ ਵੱਡੀ ਹੋਏਗੀ, ਉਵੇਂ ਉਵੇਂ ਉਹਨੂੰ ਸਾਰਾ ਕੁਝ ਸਮਝ ਆਏਗਾ ਵੀ ਕਿੱਦਾਂ ਇੱਥੇ ਸਭ ਕੁਝ ਕਿਵੇਂ ਕੀ ਕਿਸ ਤਰ੍ਹਾਂ ਚੱਲਦਾ ਹੈ। ਸੋ ਅਗਲੀ ਵੱਡੀ ਖਬਰ ਹੈ ਬਠਿੰਡਾ ਤੋਂ। ਬਠਿੰਡਾ ਦੇ ਵਿੱਚ ਪੁਲਿਸ ਨੇ ਅੱਜ ਇੱਕ ਪੁਲਿਸ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ। ਪੁਲਿਸ ਨੇ ਕਿਹਾ ਕਿ ਤਿੰਨ ਬਦਮਾਸ਼ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਕੀਤੀਆਂ ਸੀ, ਉਹ ਆ ਰਹੇ ਸੀ ਤੇ ਪੁਲਿਸ ਨੂੰ ਸੂਚਨਾ ਮਿਲੀ ਕਿ ਉਹ ਫਲਾਣੀ ਥਾਂ ਤੇ ਨੇ। ਜਦੋਂ ਪੁਲਿਸ ਜਾਂਦੀ ਹੈ ਤਾਂ ਉਹ ਭੱਜਣ ਦੇ ਲਈ ਪੁਲਿਸ ਨੇ ਕਿਹਾ, ਪੁਲਿਸ ਕਹਿੰਦੀ ਕਿ ਸਾਡੇ ਤੇ ਫਾਇਰਿੰਗ ਕਰ ਦਿੰਦੇ ਨੇ, ਫਿਰ ਅਸੀਂ ਜਵਾਬੀ ਫਾਇਰਿੰਗ ਕਰਦੇ ਹਾਂ। ਫਿਰ ਦੋ ਜਣਿਆਂ ਦੇ ਪੱਟਾਂ 'ਚ, ਲੱਤਾਂ 'ਚ ਪੁਲਿਸ ਕਹਿੰਦੀ ਗੋਲੀਆਂ ਵੱਜਦੀਆਂ ਨੇ, ਇੱਕ ਅਸੀਂ ਫੜ ਲੈਂਦੇ ਹਾਂ, ਦੋ ਦੇ ਗੋਲੀਆਂ ਵੱਜਦੀਆਂ ਨੇ। ਇਹ ਕਹਾਣੀ ਪੁਲਿਸ ਨੇ ਅੱਜ ਦੱਸੀ ਹੈ। ਹੁਣ ਇਹ ਪਿਛਲੇ 2-3 ਮਹੀਨਿਆਂ ਤੋਂ ਰੋਜ਼ਾਨਾ ਹੀ ਤੁਸੀਂ ਸੁਣ ਸੁਣ ਕੇ ਬੋਰ ਹੋ ਗਏ ਹੋਵੋਗੇ, ਰੋਜ਼ਾਨਾ ਹੀ ਇੱਕ ਜਾਂ ਦੋ ਥਾਵਾਂ ਤੇ ਇਦਾਂ ਐਨਕਾਊਂਟਰ ਹੁੰਦੇ ਨੇ ਔਰ ਪੁਲਿਸ ਸੇਮ ਗੱਲ ਦੱਸ ਰਹੀ ਹੈ। ਔਰ ਪਿਛਲੇ 3 ਮਹੀਨਿਆਂ 'ਚ ਤੁਸੀਂ ਦੇਖੋ, ਰੋਜ਼ਾਨਾ ਕੋਈ ਦਿਨ ਖਾਲੀ ਨਹੀਂ ਗਿਆ ਜਿੱਦਣ ਲੱਤਾਂ 'ਚ ਤੇ ਪੱਟਾਂ 'ਚ ਗੋਲੀਆਂ ਨਾ ਵੱਜੀਆਂ ਹੋਣ। ਤੇ ਜਿਹੜੇ ਕਈ ਚਿੰਤਤ ਲੋਕ ਨੇ, ਉਹ ਕਹਿੰਦੇ ਨੇ, ਜਿਵੇਂ ਮਾਲਵਿੰਦਰ ਮਾਲੀ ਪੰਜਾਬ ਦਾ ਇੱਕ ਚਿੰਤਕ ਹੈ, ਇੱਕ ਬੁਲਾਰਾ ਹੈ, ਤਾਂ ਉਹ ਇਹ ਕਹਿ ਰਿਹਾ ਕਈ ਟਾਈਮ ਤੋਂ ਕਿ ਪੱਟਾਂ ਲੱਤਾਂ 'ਚ ਵੱਜਣੀਆਂ ਸ਼ੁਰੂ ਹੋ ਗਈਆਂ ਨੇ, ਹੌਲੀ ਹੌਲੀ ਇਹ ਸਵਾਲ ਉਠਾਉਣ ਵਾਲੇ ਲੋਕਾਂ ਦੀਆਂ ਹਿੱਕਾਂ 'ਚ ਵੱਜਣਗੀਆਂ ਗੋਲੀਆਂ। ਹੁਣ ਤੁਹਾਨੂੰ ਇਹ ਗੱਲ ਕਿਵੇਂ ਲੱਗਦੀ ਹੈ ਤੇ ਤੁਸੀਂ ਆਪਣਾ ਕਮੈਂਟ ਲਿਖਿਓ। ਪੰਜਾਬ ਦੇ DGP ਗੌਰਵ ਯਾਦਵ ਸਾਹਿਬ ਹੋਰਾਂ ਨੇ ਇੱਕ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅੱਜ ਫੇਰ ਜਿਹੜਾ ਅੰਮ੍ਰਿਤਸਰ ਹੈ, ਉੱਥੋਂ 6 ਪਿਸਟਲ, 40 ਜਿੰਦਾ ਰੌਂਦ ਤੇ ਹੋਰ ਸਮਾਨ ਜਿਹੜਾ ਉਹ ਤਿੰਨ ਬਦਮਾਸ਼ਾਂ ਕੋਲੋਂ ਬਰਾਮਦ ਕੀਤਾ ਗਿਆ ਹੈ। DGP ਗੌਰਵ ਸਾਹਿਬ ਨੇ ਕਿਹਾ ਕਿ ਅਸੀਂ ਲਗਾਤਾਰ ਲੱਗੇ ਹੋਏ ਹਾਂ ਪੰਜਾਬ ਦੇ ਵਿੱਚੋਂ ਗੈਂਗਸਟਰਪੁਣਾ ਖਤਮ ਕਰਨ ਦੇ ਲਈ ਔਰ ਦੂਜੇ ਪਾਸੇ ਨਸ਼ੇ ਖਤਮ ਕਰਨ ਦੇ ਲਈ। ਹੁਣ ਤੁਸੀਂ ਇਹ ਸਾਰੇ ਕੁਝ ਤੇ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਡੈਡਲਾਈਨ ਦਿੱਤੀ ਹੈ ਵੀ 31 ਮਈ ਤੱਕ ਅਸੀਂ ਪੰਜਾਬ ਚੋਂ ਨਸ਼ਿਆਂ ਦਾ ਸਫਾਇਆ, ਨਸ਼ੇ ਖਤਮ, ਬਸ ਸਭ ਕੁਝ ਨਸ਼ਿਆਂ ਦਾ ਐਂਡ, ਕੀ ਇਹ ਸੰਭਵ ਹੈ ਐਸੇ ਮਹੀਨੇ ਦੀ 31 ਤਰੀਕ ਤੱਕ? ਕੀ ਤੁਹਾਡੇ ਆਸੇ-ਪਾਸੇ ਚਿੱਟਾ ਚੁੱਟਾ ਬਿਲਕੁਲ ਆਉਣਾ ਵਿਕਣਾ ਬੰਦ ਹੋ ਗਿਆ? ਜਿਹੜੇ ਚਿੱਟਾ ਖਾਂਦੇ ਸੀ, ਚਿੱਟਾ ਲਾਉਂਦੇ ਸੀ, ਕੀ ਉਹ ਸਾਰੇ ਉਹ ਹੁਣ ਲਾਉਣਾ ਛੱਡ ਗਏ ਨੇ? ਕੀ ਸਥਿਤੀ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਕਿਉਂਕਿ 31 ਮਈ ਸਿਰ ਤੇ ਆਉਣ ਵਾਲੀ ਹੈ। ਹੁਣ ਅਗਲੀ ਜਿਹੜੀ ਖਬਰ ਹੈ ਪੰਜਾਬ ਦੀ ਵਿਧਾਨ ਸਭਾ ਤੋਂ ਆ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਹੁਤ ਵੱਡਾ ਹੰਗਾਮਾ ਹੋਇਆ, ਅਸਲ 'ਚ ਡਰਾਮਾ ਹੋਇਆ। ਪਾਣੀਆਂ ਦੇ ਮੁੱਦੇ ਤੇ ਅੱਜ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਉੱਥੇ ਫਿਰ ਪਾਣੀਆਂ ਦੇ ਮੁੱਦੇ ਤੇ ਬਹੁਤ ਗੱਲਾਂ ਹੋਈਆਂ। ਸਾਰੀਆਂ ਪਾਰਟੀਆਂ ਨੇ ਇਹ ਜਤਾਇਆ ਤੇ ਕਿਹਾ ਕਿ ਅਸੀਂ ਪਾਣੀਆਂ ਦੇ ਰਾਖੇ ਹਾਂ, ਅਸੀਂ ਪੰਜਾਬ ਦੇ ਨਾਲ ਹਾਂ, ਪੰਜਾਬ ਦੇ ਪਾਣੀਆਂ ਦੇ ਨਾਲ ਹਾਂ। ਪਰ ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਤਾਪ ਬਾਜਵਾ ਦਾ ਭੇੜ ਵੀ ਹੋਇਆ, ਹੋਰ ਬੜਾ ਕੁਝ ਹੋਇਆ। ਵਿਧਾਨ ਸਭਾ 'ਚ ਅੱਜ ਫਾਈਲਾਂ ਵੀ ਪਾੜੀਆਂ ਗਈਆਂ, ਪਰ ਇਹ ਸਾਰੇ ਕੁਝ ਦੇ ਬਾਵਜੂਦ ਦੋਗਲਾ ਸਟੈਂਡ ਹਰ ਪਾਰਟੀ ਦਾ। ਵਿਧਾਨ ਸਭਾ ਦੇ ਵਿੱਚ ਵੀ ਰੌਲਾ ਪਿਆ ਇਸ ਮੁੱਦੇ ਤੇ। ਪਹਿਲਾਂ ਤਾਂ ਭਗਵੰਤ ਮਾਨ ਨੇ ਕਿਹਾ ਪ੍ਰਤਾਪ ਬਾਜਵਾ ਨੂੰ ਵੀ ਤੇਰੀ ਪਾਰਟੀ ਪਹਿਲਾਂ ਦੋਗਲਾ ਸਟੈਂਡ ਰੱਖਦੀ ਰਹੀ ਆ, ਤੁਸੀਂ ਕੈਪਟਨ ਅਮਰਿੰਦਰ ਨੂੰ ਪਾਣੀਆਂ ਦਾ ਰਾਖਾ ਬਣਾਇਆ ਹੋਇਆ ਸੀ ਕਾਂਗਰਸ ਵੱਲੋਂ, ਤੇ ਉਹੀ ਕੈਪਟਨ ਅਮਰਿੰਦਰ ਨੇ 81 ਦੇ ਵਿੱਚ ਇੰਦਰਾ ਗਾਂਧੀ ਨੂੰ ਚਾਂਦੀ ਦੀ ਕਹੀ ਬਣਵਾ ਕੇ ਦੇ ਕੇ ਤਾਂ ਟੱਕ ਲਵਾਇਆ ਸੀ ਪਾਣੀਆਂ ਦਾ ਹਰਿਆਣੇ ਵਾਸਤੇ। ਤਾਂ ਫਿਰ ਉੱਥੇ ਕਾਫੀ ਤਣਾ ਤਣੀ ਆਈ, ਅੱਗੋਂ ਪ੍ਰਤਾਪ ਸਿੰਘ ਬਾਜਵਾ ਵੀ ਬੋਲਣ ਲੱਗ ਪਿਆ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦਾ ਦੇਖੋ ਤੁਹਾਡੀ ਕਾਂਗਰਸ ਪਾਰਟੀ ਜਿਹੜੀ ਆ ਪੰਜਾਬ 'ਚ ਕਹਿ ਰਹੀ ਅਸੀਂ ਪਾਣੀਆਂ ਦੇ ਨਾਲ ਆ, ਤੇ ਹਰਿਆਣੇ 'ਚ ਕਹਿ ਰਹੀ ਆ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ। ਤੇ ਨਾਲੇ ਮੁੱਖ ਮੰਤਰੀ ਕਹਿੰਦਾ ਹਰਿਆਣੇ ਵਾਲਿਆਂ ਨੇ ਜਿਹੜਾ ਕੇਸ ਸੁਪਰੀਮ ਕੋਰਟ 'ਚ ਪੰਜਾਬ ਤੋਂ ਪਾਣੀ ਲੈਣ ਲਈ ਲਾਇਆ, ਉਹ ਲਾਇਆ ਤਾਂ ਕਾਂਗਰਸ ਦੇ ਆਗੂ ਨੇ ਹੋਇਆ। ਤਾਂ ਇੱਥੇ ਫਿਰ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਵੀ ਤੂੰ ਮੇਰੇ ਨਾਲ ਗੱਲ ਕਰ, ਤੁਹਾਡੀ ਪਾਰਟੀ ਵੀ ਡਬਲ ਸਟੈਂਡ ਰੱਖਦੀ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਕਹਿ ਰਹੀ ਆ ਵੀ ਅਸੀਂ ਬੂੰਦ ਨਹੀਂ ਜਾਣ ਦੇਣਾ, ਹਰਿਆਣੇ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਕਮੇਟੀ ਆ ਉਹ ਕਹਿੰਦੀ ਅਸੀਂ ਲੈ ਕੇ ਛੱਡਣਾ। ਇਹ ਡਬਲ ਸਟੈਂਡ ਜਿਹੜਾ ਇਹ ਤੁਹਾਡਾ ਕਿਉਂ ਆ? ਹੁਣ ਇਹ ਗੱਲ ਦੋਵਾਂ ਨੇ ਇੱਕ ਦੂਜੇ ਤੇ ਘੁਮਾਈ ਹੈ। ਤੀਜੀ ਆ ਗਈ ਬੀਜੇਪੀ। ਬੀਜੇਪੀ ਦੇ ਅਸ਼ਵਨੀ ਸ਼ਰਮਾ ਨੇ ਕਿਹਾ ਵੀ ਅਸੀਂ ਪੰਜਾਬ ਸਰਕਾਰ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਦੇ ਬਿਲਕੁਲ ਨਾਲ ਆ ਪਾਣੀਆਂ ਦੇ ਮੁੱਦੇ ਤੇ, ਔਰ ਅਸੀਂ ਇਸ ਮੁੱਦੇ ਦੇ ਉੱਪਰ ਪਿੱਛੇ ਨਹੀਂ ਹਟਾਂਗੇ। ਸੁਨੀਲ ਜਾਖੜ ਨੇ ਵੀ ਇਹੀ ਗੱਲ ਆਖੀ ਉਸ ਦਿਨ। ਪਰ ਫਿਰ ਪਾਣੀਆਂ ਦੇ ਮੁੱਦੇ ਤੇ ਧੱਕਾ ਕੌਣ ਕਰ ਰਿਹਾ ਹੈ? ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ ਤਾਂ ਹੈ ਨਹੀਂ ਹਰਿਆਣੇ 'ਚ। ਤਿੰਨੋਂ ਪਾਰਟੀਆਂ ਹੀ ਨੇ। ਜੇ ਇਹ ਤਿੰਨੋਂ ਹੀ ਪੰਜਾਬ ਦੇ ਪਾਣੀ ਦੇ ਹੱਕ 'ਚ ਨੇ ਤੇ ਫਿਰ ਪੰਜਾਬ ਦੇ ਪਾਣੀ ਨਾਲ ਧੱਕਾ ਕੌਣ ਕਰ ਰਿਹਾ ਹੈ? ਪਰ ਅਸਲ ਕਹਾਣੀ ਹੋਰ ਹੈ ਮਿੱਤਰੋ, ਤਸਵੀਰ ਦਾ ਦੂਜਾ ਪਾਸਾ ਹੀ ਹੋਰ ਹੈ। ਤੇ ਦੂਜਾ ਪਾਸਾ ਇਹ ਆ ਕਿ ਇਹ ਤਿੰਨੋਂ ਪਾਰਟੀਆਂ ਪੰਜਾਬ 'ਚ ਬੋਲੀ ਹੋਰ ਬੋਲਦੀਆਂ ਤੇ ਹਰਿਆਣੇ 'ਚ ਹੋਰ ਬੋਲਦੀਆਂ ਨੇ। ਇਹ ਤਿੰਨੋਂ ਪਾਰਟੀਆਂ ਪੰਜਾਬ ਸਟੈਂਡ ਹੋਰ ਤੇ ਹਰਿਆਣੇ 'ਚ ਹੋਰ ਹੈ। ਅਸਲ 'ਚ ਮਾਮਲਾ ਵੋਟਾਂ ਦਾ, ਲੋਕਾਂ ਨੂੰ ਬੁੱਧੂ ਬਣਾਉਣ ਦਾ, ਕਮਲੇ ਕਰਨ ਦਾ ਹੈ। ਪੰਜਾਬ ਦੇ ਲੋਕਾਂ ਨੂੰ ਇਹਨਾਂ ਪਾਰਟੀਆਂ ਦੀਆਂ ਇੱਥੋਂ ਵਾਲੀਆਂ ਕਮੇਟੀਆਂ ਕਮਲੇ ਕਰਦੀਆਂ ਨੇ, ਹਰਿਆਣੇ 'ਚ ਇਹਨਾਂ ਹੀ ਪਾਰਟੀਆਂ ਦੀਆਂ ਉੱਥੋਂ ਵਾਲੀਆਂ ਕਮੇਟੀਆਂ ਉੱਥੇ ਕਮਲੇ ਕੀਤੀ ਬੈਠੀਆਂ ਨੇ, ਤੇ ਇਸੇ ਤਰ੍ਹਾਂ ਲੋਕਾਂ ਨੂੰ ਕਮਲੇ ਕੀਤਾ ਹੋਇਆ। ਹੁਣ ਜੇ ਇਹ ਮਸਲਾ ਹੱਲ ਕਰਨਾ ਹੁੰਦਾ ਬਹੁਤ ਟਾਈਮ ਪਹਿਲਾਂ ਦਾ ਹੋ ਜਾਂਦਾ। ਜੇ ਸਿਆਸਤ ਮੌਕਾ ਪ੍ਰਸਤ ਨਾ ਹੁੰਦੀ ਤਾਂ ਇਹ ਮਸਲੇ ਬਹੁਤ ਟਾਈਮ ਪਹਿਲਾਂ ਦੇ ਸੈੱਟ ਤੇ ਹੱਲ ਕੀਤੇ ਜਾ ਸਕਦੇ ਸੀ। ਕੀ ਕਹੋਗੇ ਤੁਸੀਂ ਇਹਦੇ ਬਾਰੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਹੁਣ ਜਿਹੜੀ ਅਗਲੀ ਵੱਡੀ ਖਬਰ ਹੈ ਉਹ ਹੈ ਜੀ, ਇੱਕ ਔਰਤ ਨੇ ਦਾਅਵਾ ਕੀਤਾ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਜਿਹੜਾ ਲਾਲ ਕਿਲ੍ਹਾ ਹੈ, ਇਹ ਸਾਡਾ ਹੈ ਤੇ ਲਾਲ ਕਿਲ੍ਹੇ ਦਾ ਕਬਜ਼ਾ ਮੈਨੂੰ ਦਵਾਇਆ ਜਾਵੇ। ਉਹ ਔਰਤ ਦਾ ਨਾਮ ਸੁਲਤਾਨਾ ਬੇਗਮ ਹੈ ਤੇ ਉਹ ਕਹਿੰਦੀ ਹੈ, ਮੈਂ ਜਿਹੜਾ ਆਖਰੀ ਮੁਗਲ ਬਾਦਸ਼ਾਹ ਸੀ ਸ਼ਾਹ ਜਫਰ, ਉਹਦੇ ਪੜਪੋਤੇ ਦੀ ਵਿਧਵਾ ਹੈ ਤੇ ਇਸ ਕਰਕੇ ਲਾਲ ਕਿਲ੍ਹੇ ਦਾ ਕਬਜ਼ਾ ਸਾਨੂੰ ਦਿੱਤਾ ਜਾਵੇ। ਤੇ ਸੁਪਰੀਮ ਕੋਰਟ ਨੇ ਕਿਹਾ ਵੀ ਅੱਛਾ, ਤੈਨੂੰ ਫਤਿਹਪੁਰ ਸੀਕਰੀ ਵਾਲੇ ਦੇ ਨਾ ਦੇ ਦਈਏ ਨਾਲ। ਇਹ ਸੁਪਰੀਮ ਕੋਰਟ ਸਰਵਉੱਚ ਅਦਾਲਤ ਨੇ ਕਿਹਾ ਤੇ ਅਦਾਲਤ ਨੇ ਪਟੀਸ਼ਨ ਖਾਰਜ ਕਰ ਦਿੱਤੀ ਹੈ ਵੀ ਐ ਇਸ ਤਰ੍ਹਾਂ ਦਾਅਵੇ ਕਰਿਆ ਲਾਲ ਕਿਲ੍ਹੇ ਦਾ ਕਬਜ਼ਾ ਨਹੀਂ ਮਿਲਦਾ ਹੁੰਦਾ। ਤੋ ਇਹ ਵੱਡੀ ਖਬਰ ਆਈ ਹੈ। ਸੋ ਪੰਜਾਬ ਦੇ ਹਾਲਾਤਾਂ ਦੇ ਵਿੱਚ ਇੱਕ ਵੱਡੀ ਖਬਰ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਧਰਨੇ, ਹੜਤਾਲਾਂ ਤੇ ਮੁਜ਼ਾਹਰਿਆਂ ਨੂੰ ਗੈਰ ਕਾਨੂੰਨੀ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜਾ ਧਰਨੇ, ਹੜਤਾਲਾਂ, ਮੁਜ਼ਾਹਰੇ ਕਰੇਗਾ, ਸੜਕਾਂ ਰੋਕੇਗਾ, ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ। ਉਧਰ ਫਿਰ ਜਥੇਬੰਦੀਆਂ ਨੇ ਵੀ ਕਹਿ ਦਿੱਤਾ, ਉਹ ਕਹਿੰਦੇ ਦੂਹਰੀ ਵਾਰ ਜੰਮ ਕੇ ਤਾਂ ਭਗਵੰਤ ਮਾਨ ਸਾਡੇ ਧਰਨੇ ਰੋਕ ਸਕਦਾ ਹੈ, ਇੱਕ ਵਾਰੀ ਤਾਂ ਨਹੀਂ। ਇਹ ਚੈਲੰਜ ਉਗਰਾਹਾਂ ਜਥੇਬੰਦੀ ਨੇ ਕੀਤਾ। ਪਰ ਇੱਥੇ ਸਵਾਲ ਇੱਕ ਇਹ ਆ ਭਗਵੰਤ ਮਾਨ ਸਾਹਿਬ ਨੂੰ, ਤੁਹਾਡੀ ਪਾਰਟੀ ਮਾਨ ਸਾਹਿਬ ਧਰਨਿਆਂ ਚੋਂ ਜੰਮੀ, ਧਰਨਿਆਂ ਰਾਹੀਂ ਵੱਡੀ ਹੋਈ, ਧਰਨਿਆਂ ਰਾਹੀਂ ਦਿੱਲੀ 'ਚ ਸਰਕਾਰ ਬਣਾਈ, ਧਰਨਿਆਂ ਰਾਹੀਂ ਪੰਜਾਬ 'ਚ ਬਣਾਈ। ਅੱਜ ਜੇ ਤੁਸੀਂ ਧਰਨਿਆਂ ਦੇ ਵਿਰੋਧੀ ਬੋਲੋਗੇ, ਫਿਰ ਲੋਕ ਮਾਫ ਥੋੜੀ ਕਰਨਗੇ, ਫਿਰ ਲੋਕ ਚੁੱਪ ਥੋੜੀ ਬੈਠਣਗੇ। ਤਾਂ ਇਹੀ ਕਹਾਣੀ ਅੱਜ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਇਹਦੇ ਤੇ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।